ਅਸੈਂਬਲੀ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਪੋਸਟ ਪੜ੍ਹ ਰਿਹਾ ਸੀ, ਜਿਸ ਦੇ ਵਿੱਚ ਉਹਨਾਂ ਨੇ ਇਸ ਗੱਲ ਦੇ ਉੱਤੇ ਇਤਰਾਜ਼ ਪ੍ਰਗਟ ਕੀਤਾ ਸੀਗਾ ਕਿ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਪਿਛਲੇ ਦਰਵਾਜ਼ਿਓਂ ਆਪਣੇ ਸਲਾਹਕਾਰ ਸਥਾਪਿਤ ਕਰ ਰਹੇ ਨੇ ਤੇ ਇੱਕ ਤਰ੍ਹਾਂ ਦਾ ਪੰਜਾਬ ਦਾ ਪ੍ਰਸ਼ਾਸਨ ਜਾਂ ਮੁੱਖ ਮੰਤਰੀ ਦਾ ਅਹੁਦੇ ਨੂੰ ਆਪਣੇ ਕੰਟਰੋਲ ਵਿੱਚ ਕਰਨਾ ਚਾਹ ਰਹੇ ਨੇ। ਇਸ ਸੰਬੰਧ ਵਿੱਚ ਉਹਨਾਂ ਦਾ ਜ਼ਿਕਰ ਵਿਭਵ ਕੁਮਾਰ ਵੱਲ ਸੀ ਤੇ ਇਸੇ ਤਰੀਕੇ ਦੇ ਨਾਲ ਹੌਲੀ-ਹੌਲੀ ਨਵੇਂ ਇੰਕਸ਼ਾਫ ਹੋ ਰਹੇ ਨੇ। ਉੱਥੋਂ ਇਹ ਵੀ ਪਤਾ ਲੱਗ ਰਿਹਾ ਹੈ ਕਿ ਇਸੇ ਤਰੀਕੇ ਦੇ ਨਾਲ ਵਿਜੇ ਨਾਇਰ ਨੂੰ ਵੀ ਪੰਜਾਬ ਦੇ ਵਿੱਚ ਭੇਜਿਆ ਜਾ ਰਿਹਾ ਹੈ ਤੇ ਉਸ ਨੂੰ ਕਿਸੇ ਅਹਿਮ ਅਹੁਦੇ ਉੱਤੇ ਬਿਠਾਇਆ ਜਾ ਰਿਹਾ ਹੈ। ਇਸ ਸਾਰੇ ਘਟਨਾਕ੍ਰਮ ਤੋਂ ਇਹੀ ਲੱਗ ਰਿਹਾ ਹੈ ਕਿ ਕਿਵੇਂ ਨਾ ਕਿਵੇਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਿਲਕੁਲ ਨਕਾਰਾ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਥਾਂ ਤੇ ਜਾਂ ਉਹਨਾਂ ਦੇ ਨਾਲ ਦਿੱਲੀ ਦੀ ਇੱਕ ਟੀਮ ਲਗਾਈ ਜਾ ਰਹੀ ਹੈ ਤੇ ਉਸ ਦਿੱਲੀ ਦੀ ਟੀਮ ਨੂੰ ਲਗਾ ਕੇ ਭਗਵੰਤ ਮਾਨ ਨੂੰ ਇੱਕ ਕਠਪੁਤਲੀ ਦੀ ਤਰ੍ਹਾਂ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਸੰਬੰਧ ਵਿੱਚ ਪੰਜਾਬੀਆਂ ਦਾ ਜੋ ਪ੍ਰਤੀਕਰਮ ਹੈ, ਉਹ ਕਾਫੀ ਤਿੱਖਾ ਹੈ। ਖਾਸ ਤੌਰ ਤੇ ਜਿਹੜੇ ਪੱਤਰਕਾਰ ਲੋਕ ਨੇ ਜਾਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਪਿਆਰ ਕਰਦੇ ਨੇ ਜਾਂ ਨਿਰਪੱਖ ਸੋਚ ਦੇ ਵਿਅਕਤੀ ਨੇ, ਉਹ ਇਹ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਇਹ ਜੋ ਕੁਝ ਹੋ ਰਿਹਾ ਹੈ, ਉਹ ਬਹੁਤ ਹੀ ਮੰਦਭਾਗਾ ਹੈ। ਉਹਦਾ ਕਾਰਨ ਇਹੀ ਹੈ ਕਿ ਅਰਵਿੰਦ ਕੇਜਰੀਵਾਲ, ਜੋ ਕਿ ਇਸ ਸਮੇਂ ਦਿੱਲੀ ਦੇ ਮੁੱਖ ਮੰਤਰੀ ਨਹੀਂ ਰਹੇ, ਪਰ ਉਹਨਾਂ ਨੇ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਲੜਨੀਆਂ ਨੇ। ਵਿਧਾਨ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਬਹੁਤ ਸਾਰਾ ਪੈਸਾ ਚਾਹੀਦਾ ਹੈ ਤੇ ਇਹ ਪੈਸਾ ਕਿੱਥੋਂ ਆ ਸਕਦਾ ਹੈ? ਉਹ ਸਿਰਫ ਤੇ ਸਿਰਫ ਪੰਜਾਬ ਵਿੱਚੋਂ ਹੀ ਆ ਸਕਦਾ ਹੈ। ਜਿੰਨੇ ਵੀ ਹੋਰ ਸਟੇਟ ਨੇ, ਉੱਥੇ ਉਹਨਾਂ ਨੇ ਬਥੇਰਾ ਜ਼ੋਰ ਲਗਾ ਕੇ ਦੇਖ ਲਿਆ, ਹਾਲੇ ਤੱਕ ਆਮ ਆਦਮੀ ਪਾਰਟੀ ਦੇ ਉੱਥੇ ਪੈਰ ਨਹੀਂ ਲੱਗੇ ਹੈਗੇ, ਚਾਹੇ ਗੁਜਰਾਤ ਹੋਵੇ, ਚਾਹੇ ਗੋਆ ਹੋਵੇ। ਇਸ ਤੋਂ ਪਹਿਲਾਂ ਜਿਹੜਾ ਹੈਗਾ ਲੋਕ ਸਭਾ ਚੋਣਾਂ ਤੋਂ ਪਹਿਲਾਂ ਤਿੰਨ ਪੰਜ ਸਟੇਟਾਂ ਦੇ ਵਿੱਚ ਚੋਣਾਂ ਹੋਈਆਂ ਸੀ ਤੇ ਪੰਜ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਨੋਟਾ ਨਾਲੋਂ ਵੀ ਘੱਟ ਵੋਟਾਂ ਮਿਲੀਆਂ ਸੀਗੀਆਂ। ਤੇ ਇੱਥੋਂ ਇਹ ਪਤਾ ਲੱਗ ਸਕਦਾ ਹੈ ਕਿ ਜਦੋਂ ਕਿਸੇ ਪਾਰਟੀ ਨੂੰ ਇੰਨੀਆਂ ਘੱਟ ਵੋਟਾਂ ਪ੍ਰਾਪਤ ਹੋਈਆਂ ਹੋਣ ਤਾਂ ਉਹ ਕਿਸ ਤਰੀਕੇ ਦੇ ਨਾਲ ਸਥਾਪਿਤ ਹੋ ਸਕਦੀ ਹੈ, ਕਿਵੇਂ ਫੰਡ ਇਕੱਠੇ ਕਰ ਸਕਦੀ ਹੈ ਤੇ ਉਹਨਾਂ ਫੰਡਾਂ ਨੂੰ ਕਿਸ ਤਰੀਕੇ ਦੇ ਨਾਲ ਚੋਣਾਂ ਵਿੱਚ ਇਸਤੇਮਾਲ ਕਰ ਸਕਦੀ ਹੈ। ਤੇ ਫੰਡਾਂ ਦੀ ਕਮੀ ਕਰਕੇ ਹੀ ਤਾਂ ਆਮ ਆਦਮੀ ਪਾਰਟੀ ਦੇ ਉੱਤੇ ਦੋਸ਼ ਲੱਗਿਆ ਕਿ ਉਸ ਨੇ ਦਿੱਲੀ ਦੀ ਐਕਸਾਈਜ਼ ਪਾਲਿਸੀ ਦੇ ਵਿੱਚ ਖਿਲਵਾੜ ਕੀਤਾ, ਵੱਡਾ ਫਰਾਡ ਕੀਤਾ ਹੈ ਤੇ ਉਹ ਪੈਸਾ ਗੋਆ ਦੇ ਵਿੱਚ ਖਰਚਿਆ ਗਿਆ। ਇਸੇ ਗੱਲ ਕਰਕੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਜੇ ਸਿੰਘ ਨੂੰ ਜੇਲ੍ਹ ਤੱਕ ਜਾਣਾ ਪਿਆ। ਹੁਣ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਮਸਾਂ ਰੱਬ ਰੱਬ ਕਰਕੇ ਬੇਲ ਪ੍ਰਾਪਤ ਹੋਈ ਹੈ ਤੇ ਉਹਨਾਂ ਨੇ ਹੁਣ ਇਹ ਵੀ ਐਲਾਨ ਕਰਤਾ ਕਿ ਅਸੀਂ ਲੋਕਾਂ ਦੀ ਅਦਾਲਤ ਵਿੱਚ ਜਾ ਕੇ ਇਨਸਾਫ ਲਵਾਂਗੇ, ਕਿਉਂਕਿ ਜਿਹੜੀ ਇਹ ਅਦਾਲਤੀ ਪ੍ਰਕਿਰਿਆ ਇਹ ਲੰਮੀ ਜਾ ਸਕਦੀ ਹੈ, ਇਹ ਪਤਾ ਨਹੀਂ ਇਸ ਦਾ ਇਨਸਾਫ ਕਦੋਂ ਹੁੰਦਾ ਹੈ। ਤੇ ਹੁਣ ਸਮੱਸਿਆ ਇਹ ਹੈ ਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਦੇ ਲੋਕ ਚਾਹੀਦੇ ਨੇ, ਕਠ ਹੋਰ ਜ਼ਿਆਦਾ ਕਠਪੁਤਲੀਆਂ ਚਾਹੀਦੀਆਂ ਨੇ ਜਿਹੜੇ ਵੱਧ ਤੋਂ ਵੱਧ ਪੈਸਾ ਇਕੱਠਾ ਕਰ ਸਕਣ ਤੇ ਉਹ ਪੈਸਾ ਇਕੱਠਾ ਕਰਕੇ ਅਰਵਿੰਦ ਕੇਜਰੀਵਾਲ ਨੂੰ ਦੇਣ ਤੇ ਅਰਵਿੰਦ ਕੇਜਰੀਵਾਲ ਪੰਜਾਬ ਆਪਣਾ ਦਿੱਲੀ ਦੀਆਂ ਚੋਣਾਂ ਦੇ ਵਿੱਚ ਇਹ ਪੈਸੇ ਦਾ ਇਸਤੇਮਾਲ ਕਰ ਸਕਣ। ਇਸ ਸਮੇਂ ਹਾਲਾਤ ਉੱਥੇ ਕਾਫੀ ਜ਼ਿਆਦਾ ਵਿਗੜੇ ਹੋਏ ਨੇ। ਵਿਗੜੇ ਕਹਿਣ ਤੋਂ ਭਾਵ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਉਹ ਗੱਲਬਾਤ ਨਹੀਂ ਰਹੀ ਜਿਹੜੀ ਕਿ ਪਹਿਲਾਂ ਹੁੰਦੀ ਸੀਗੀ। ਇਸ ਸਮੇਂ ਉੱਥੇ ਭਾਰਤੀ ਜਨਤਾ ਪਾਰਟੀ ਵੀ ਬਹੁਤ ਜ਼ਿਆਦਾ ਸਰਗਰਮ ਹੈ ਤੇ ਕਾਂਗਰਸ ਵੀ ਪੂਰੀ ਤਰ੍ਹਾਂ ਸਰਗਰਮ ਹੈ। ਤੇ ਜਿਹੜੇ ਜਿਹੜੇ ਲੋਕ ਪੰਜਾਬ ਦੇ ਵਿੱਚ ਲਗਾਏ ਜਾ ਰਹੇ ਨੇ, ਉਹਨਾਂ ਵਿੱਚੋਂ ਪ੍ਰਮੁੱਖ ਨਾਂ ਹੁਣ ਵਿਭਵ ਕੁਮਾਰ ਦਾ ਆ ਰਿਹਾ ਹੈ। ਵਿਭਵ ਕੁਮਾਰ ਕੌਣ ਹੈ? ਵਿਭਵ ਕੁਮਾਰ ਇੱਕ ਸਮੇਂ ਅਰਵਿੰਦ ਕੇਜਰੀਵਾਲ ਦਾ ਪੀਏ ਹੁੰਦਾ ਸੀਗਾ ਤੇ ਜਦੋਂ ਹੁਣ ਪਿੱਛੇ ਜਿਹੇ ਵਿਭਵ ਕੁਮਾਰ ਨੇ ਹੀ ਸਵਾਤੀ ਮਾਲੀਵਾਲ, ਜਿਹੜੀ ਕਿ ਰਾਜ ਸਭਾ ਦੀ ਮੈਂਬਰ ਹੈ ਤੇ ਅਰਵਿੰਦ ਕੇਜਰੀਵਾਲ ਦੇ ਨਾਲ ਉਸ ਦੀਆਂ ਬਹੁਤ ਜ਼ਿਆਦਾ ਨਜ਼ਦੀਕੀਆਂ ਸੀ, ਪੁਰਾਣੀ ਉਹਦੀ ਸਾਥੀ ਸੀਗੀ, ਜਦੋਂ ਉਹ ਅਰਵਿੰਦ ਕੇਜਰੀਵਾਲ ਦੇ ਘਰ ਗਈ ਸੀ ਤਾਂ ਉਸ ਦੀ ਕੁੱਟਮਾਰ ਕੀਤੀ ਗਈ ਸੀਗੀ ਤੇ ਇਸ ਕੁੱਟਮਾਰ ਤੋਂ ਬਾਅਦ ਇਹ ਵਿਭਵ ਕੁਮਾਰ ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਿਆ ਸੀਗਾ ਤੇ ਹੁਣ ਉਹ ਰਿਹਾ ਹੋ ਕੇ ਆਇਆ ਜ਼ਮਾਨਤ ਦੇ ਉੱਤੇ ਤੇ ਜ਼ਮਾਨਤ ਦੇ ਉੱਤੇ ਆਉਣ ਤੋਂ ਬਾਅਦ ਉਹ ਸਿਆਸੀ ਤੌਰ ਤੇ ਬੇਰੁਜ਼ਗਾਰ ਚੱਲ ਰਿਹਾ ਸੀ, ਕਿਉਂਕਿ ਅਰਵਿੰਦ ਕੇਜਰੀਵਾਲ ਖੁਦ ਇਸ ਸਮੇਂ ਬੇਰੁਜ਼ਗਾਰ ਨੇ, ਮੁੱਖ ਮੰਤਰੀ ਹੈ ਨਹੀਂਗੇ ਤੇ ਉਹਨਾਂ ਨੇ ਹੀ ਵਿਭਵ ਕੁਮਾਰ ਨੂੰ ਪੰਜਾਬ ਦੇ ਵਿੱਚ ਭੇਜਿਆ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਉਸ ਨੇ ਸ਼ਾਸਨ ਚਲਾਇਆ, ਉਸ ਦੀ ਨਜ਼ਦੀਕੀਆਂ ਦੀ ਕੁੱਟਮਾਰ ਕੀਤੀ ਹੈ, ਉਸੇ ਤਰੀਕੇ ਦੇ ਨਾਲ ਉਹ ਪੰਜਾਬ ਦੇ ਵਿੱਚ ਵੀ ਕਰ ਸਕਦਾ ਹੈ ਤੇ ਇਸ ਤਰ੍ਹਾਂ ਦੀ ਖੁੱਲ੍ਹ ਦਿੱਤੀ ਜਾ ਸਕਦੀ ਹੈ। ਉਸ ਤੋਂ ਬਾਅਦ ਵਿਜੇ ਨਾਇਰ ਦੀ ਗੱਲ ਕਰਦੇ ਹਾਂ। ਵਿਜੇ ਨਾਇਰ ਨਾਇਰ ਵੀ ਅਰਵਿੰਦ ਕੇਜਰੀਵਾਲ ਦਾ ਖਾਸਮ ਖਾਸ ਹੈ। ਇਸੇ ਗੱਲ ਕਰਕੇ ਜਿਹੜੀ ਐਕਸਾਈਜ਼ ਦੇ ਵਿੱਚ ਘਪਲੇਬਾਜ਼ੀ ਹੋਈ, ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਵੀ ਜੇਲ੍ਹ ਕੱਟੀ ਹੈ ਤੇ ਵਿਜੇ ਨਾਇਰ ਨੇ ਵੀ ਸਤਾਰਾਂ ਮਹੀਨਿਆਂ ਦੀ ਜੇਲ੍ਹ ਕੱਟੀ ਹੈ। ਉਹ ਮੀਡੀਆ ਦੇ ਨਾਲ ਜੁੜਿਆ ਹੋਇਆ। ਜਦੋਂ ਪੰਜਾਬ ਦੇ ਵਿੱਚ ਵੀਹ ਸੌ ਬਾਈ ਦੀਆਂ ਚੋਣਾਂ ਹੋਣੀਆਂ ਸੀਗੀਆਂ ਤਾਂ ਉਹ ਭਗਵੰਤ ਮਾਨ ਦੇ ਬੜਾ ਨਜ਼ਦੀਕ ਰਿਹਾ ਤੇ ਆਲੇ ਦੁਆਲੇ ਰਿਹਾ। ਤੇ ਇਸ ਤਰ੍ਹਾਂ ਦੀਆਂ ਹੁਣ ਇੱਕ ਖਬਰਾਂ ਇਹ ਆ ਰਹੀਆਂ ਨੇ ਕਿ ਵਿਜੇ ਨਾਇਰ ਨੇ ਹਮਦਰਦ, ਜਿਹੜੇ ਬਰਜਿੰਦਰ ਸਿੰਘ ਹਮਦਰਦ ਨੇ ਤੇ ਅਜੀਤ ਅਖਬਾਰ ਦੇ ਉਹ ਕਰਤਾ ਧਰਤਾ ਨੇ, ਮਾਲਕ ਨੇ, ਉਹਨਾਂ ਨਾਲ ਵੀ ਸੰਪਰਕ ਸਾਧ ਲਿਆ। ਇਸ ਸੰਬੰਧ ਵਿੱਚ ਚੰਚਲ ਮਨੋਹਰ ਸਿੰਘ, ਜਿਹੜੇ ਅੰਗਰੇਜ਼ੀ ਦੇ ਵੈਟਰਨ ਪੱਤਰਕਾਰ ਨੇ, ਤੇ ਉਹਨਾਂ ਵੱਲੋਂ ਵੀ ਇਸ ਗੱਲ ਦਾ ਇੰਕਸ਼ਾਫ ਕੀਤਾ ਗਿਆ ਹੈ ਕਿ ਵਿਜੇ ਨਾਇਰ ਨੇ ਭਗਵੰਤ ਮਾਨ ਨੂੰ ਪਾਸੇ ਛੱਡ ਕੇ ਅਜੀਤ ਅਖਬਾਰ ਦੇ ਨਾਲ ਇੱਕ ਵਾਰ ਫੇਰ ਸੰਪਰਕ ਕੀਤਾ ਤੇ ਉਹਨਾਂ ਦੇ ਨਾਲ ਜਿਹੜਾ ਹੈਗਾ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਯਾਦ ਹੋਊਗਾ ਕਿ ਅਜੀਤ ਅਖਬਾਰ ਦਾ ਭਗਵੰਤ ਮਾਨ ਸਰਕਾਰ ਨੇ ਬਾਈਕਾਟ ਕੀਤਾ ਹੋਇਆ, ਉਹਨਾਂ ਨੂੰ ਇਸ਼ਤਿਹਾਰ ਨਹੀਂ ਦਿੱਤੇ ਜਾਂਦੇ ਤੇ ਇਸ ਤੋਂ ਇਲਾਵਾ ਸਰਦਾਰ ਬਰਜਿੰਦਰ ਸਿੰਘ ਖਿਲਾਫ ਉਹਨਾਂ ਨੇ ਕਈ ਕੇਸ ਵੀ ਕੀਤੇ ਹੋਏ ਹੈ। ਤੇ ਇਸ ਕਾਰਨ ਕਰਕੇ ਜਿਹੜਾ ਹੈਗਾ ਜਿਹੜਾ ਇਸ ਸਮੇਂ ਜਿਹੜਾ ਇਹ ਸਮਝੌਤਾ ਕੀਤਾ ਜਾ ਰਿਹਾ, ਉਸ ਦੇ ਪਿੱਛੇ ਕਾਰਨ ਇਹ ਹੈ ਕਿ ਇਸ ਸਮੇਂ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਵੱਲੋਂ ਹੁਣ ਖੇਡ ਖੇਡੀ ਜਾਣੀ ਆ, ਉਸ ਖੇਡ ਦੇ ਵਿੱਚ ਕੋਈ ਰੋਕ ਟੋਕ ਨਾ ਹੋਵੇ ਜਾਂ ਉਸ ਦੇ ਖਿਲਾਫ ਕੋਈ ਨੈਗੇਟਿਵ ਰਿਪੋਰਟਿੰਗ ਨਾ ਹੋਵੇ, ਉਸ ਨੂੰ ਦੇਖਦੇ ਹੋਏ ਉਹਨਾਂ ਵੱਲੋਂ ਮੀਡੀਆ ਦੇ ਨਾਲ ਚੰਗੇ ਸਬੰਧ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਭਗਵੰਤ ਮਾਨ ਨੂੰ ਇਸ ਮਸਲੇ ਦੇ ਵਿੱਚ ਬਿਲਕੁਲ ਹੀ ਪਿੱਛੇ ਛੱਡ ਦਿੱਤਾ ਗਿਆ। ਭਗਵੰਤ ਮਾਨ ਇਸ ਸਮੇਂ ਇਸ ਗੱਲ ਕਰਕੇ ਅਲੱਗ ਥਲੱਗ ਪਏ ਹੋਏ ਹੈ ਕਿਉਂਕਿ ਉਹਨਾਂ ਦਾ ਉਹਨਾਂ ਨੇ ਪਿਛਲੇ ਸਮੇਂ ਦੌਰਾਨ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਸੀਗੇ ਤਾਂ ਆਪਣੇ ਆਪ ਨੂੰ ਕੁਝ ਸਥਾਪਿਤ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਦੀ ਉਦਾਹਰਨ ਉਦੋਂ ਮਿਲਦੀ ਹੈ ਜਦੋਂ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਹੋਣੀ ਸੀਗੀ, ਤਾਂ ਉਸ ਸਮੇਂ ਹਾਈ ਕਮਾਨ ਨੇ ਆਪਣੇ ਤੌਰ ਤੇ ਇੱਕ ਟੀਮ ਤਿਆਰ ਕੀਤੀ ਸੀਗੀ ਤੇ ਸੰਦੀਪ ਪਾਠਕ ਨੇ ਅਲੱਗ ਤੌਰ ਤੇ ਜਿਹੜੀ ਅਹੁਦੇਦਾਰਾਂ ਦੀਆਂ ਜਾਂ ਲੀਡਰਾਂ ਦੀਆਂ ਡਿਊਟੀਆਂ ਲਾਈਆਂ ਸੀਗੀਆਂ। ਤਾਂ ਮੁੱਖ ਮੰਤਰੀ ਨੇ ਉਸ ਮੌਕੇ ਕਿਹਾ ਸੀਗਾ ਕਿ ਉਹ ਆਪਣੇ ਤੌਰ ਤੇ ਇਹ ਚੋਣ ਲੜਨਗੇ ਤੇ ਚੋਣ ਜਿੱਤ ਕੇ ਵੀ ਦਿਖਾਉਣਗੇ, ਤੇ ਉਹਨਾਂ ਨੇ ਇਹ ਚੋਣ ਜਿੱਤ ਕੇ ਵੀ ਦਿਖਾਈ। ਤੇ ਇਸੇ ਤਰ੍ਹਾਂ ਹੋਰ ਵੀ ਕਈ ਫੈਸਲੇ ਨੇ ਜਿਹੜੇ ਭਗਵੰਤ ਮਾਨ ਨੇ ਲਏ, ਜੋ ਕਿ ਲੱਗਦਾ ਹਾਈ ਕਮਾਨ ਨੂੰ ਠੀਕ ਨਹੀਂ ਲੱਗੇ ਹੈਗੇ। ਇਹੀ ਕਾਰਨ ਹੈ ਕਿ ਜਿਸ ਦਿਨ ਅਰਵਿੰਦ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਸੰਬੋਧਨ ਕਰਦੇ ਹੋਏ ਇਹ ਐਲਾਨ ਕੀਤਾ ਕਿ ਉਹ ਹੁਣ ਮੁੱਖ ਮੰਤਰੀ ਦਾ ਅਹੁਦਾ ਨਹੀਂ ਸੰਭਾਲਣਗੇ, ਤਾਂ ਉਸ ਮੌਕੇ ਭਗਵੰਤ ਮਾਨ ਨੂੰ ਸਟੇਜ ਦੇ ਉੱਤੇ ਬੋਲਣ ਦੀ ਆਗਿਆ ਨਹੀਂ ਦਿੱਤੀ ਹੈਗੀ। ਤੇ ਉਹ ਉੱਥੋਂ ਆਉਂਦੇ ਹੋਏ ਜਦੋਂ ਚੰਡੀਗੜ੍ਹ ਹਾਈ ਜਾਂ ਮੋਹਾਲੀ ਏਅਰਪੋਰਟ ਤੇ ਪਹੁੰਚੇ ਤਾਂ ਬੇਹੋਸ਼ ਹੋ ਗਏ ਸੀਗੇ ਤੇ ਮੁੜ ਕੇ ਫੇਰ ਉਹਨਾਂ ਨੂੰ ਦਿੱਲੀ ਲੈ ਕੇ ਗਏ, ਉੱਥੇ ਅਪੋਲੋ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਗਿਆ। ਉਸ ਤੋਂ ਬਾਅਦ ਪਿਛਲੇ ਸਮੇਂ ਦੌਰਾਨ ਫਿਰ ਭਗਵੰਤ ਮਾਨ ਬਿਮਾਰ ਹੋਏ, ਉਹਨਾਂ ਨੂੰ ਫੋਰਟੀਐਸ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਦਾਖਲ ਦੌਰਾਨ ਜਦੋਂ ਉਹ ਦਾਖਲ ਸੀਗੇ, ਕੋਈ ਵੀ ਦਿੱਲੀ ਦਾ ਆਗੂ ਨਹੀਂ ਆਇਆ ਹੈਗਾ, ਕੋਈ ਪੰਜਾਬ ਦਾ ਆਗੂ ਉਹਨਾਂ ਦਾ ਹਾਲ ਚਾਲ ਪੁੱਛਣ ਨਹੀਂ ਗਿਆ ਹੈਗਾ। ਇਸ ਤੋਂ ਇਲਾਵਾ ਅਸੀਂ ਇਹ ਵੀ ਦੇਖਿਆ ਕਿ ਉਹਨਾਂ ਦੇ ਨਿਵਾਸ ਸਥਾਨ ਦੇ ਉੱਤੇ ਵੀ ਜਿਹੜੇ ਲੀਡਰ ਜਾਣ ਤੋਂ ਡਰਦੇ ਸੀਗੇ, ਕਿਉਂਕਿ ਉਹਨਾਂ ਨੂੰ ਅਜਿਹਾ ਲੱਗਦਾ ਸੀਗਾ ਕਿ ਹਾਈ ਕਮਾਨ ਨੇ ਕੁਝ ਬੰਦੇ ਇਸ ਤਰੀਕੇ ਨਾਲ ਬਿਠਾਏ ਨੇ ਜਿਹੜੇ ਕਿ ਦੇਖ ਰਹੇ ਨੇ ਕਿ ਭਗਵੰਤ ਮਾਨ ਨੂੰ ਕੌਣ-ਕੌਣ ਮਿਲਣ ਜਾਂਦਾ ਹੈ। ਉਹ ਇਹ ਸਿਰਫ ਇਹ ਸਿਲਸਿਲਾ ਇਸ ਲਈ ਕੀਤਾ ਗਿਆ ਸੀ, ਇਹ ਜੋ ਪ੍ਰਕਿਰਿਆ ਇਸ ਲਈ ਕੀਤੀ ਗਈ ਸੀ ਕਿ ਭਗਵੰਤ ਮਾਨ ਨੂੰ ਇਹ ਦਿਖਾਇਆ ਜਾਵੇ ਕਿ ਪੰਜਾਬ ਦੇ ਵਿੱਚ ਕੋਈ ਵੀ ਲੀਡਰ ਤੁਹਾਡੇ ਨਾਲ ਨਹੀਂ ਹੈ, ਉਹ ਹਾਈ ਕਮਾਨ ਦੇ ਅਨੁਸਾਰ ਹੀ ਚੱਲਦਾ ਹੈ। ਤੇ ਉਸ ਤੋਂ ਬਾਅਦ ਭਗਵੰਤ ਮਾਨ ਦੇ ਬਹੁਤ ਸਾਰੇ ਨਜ਼ਦੀਕੀਆਂ ਨੂੰ ਲਗਾਤਾਰ ਹਟਾਇਆ ਗਿਆ। ਉਹਨਾਂ ਵਿੱਚ ਦੋ ਓ ਐਸ ਡੀ ਸੀਗੇ, ਇਸ ਤਰੀਕੇ ਨਾਲ ਨਵਨੀਤ ਬਜਵਾ ਵਧਵਾ ਨੂੰ ਹਟਾਇਆ ਗਿਆ। ਤੇ ਹੁਣ ਤਾਂ ਇਹ ਵੀ ਦੱਸਿਆ ਜਾਂਦਾ ਕਿ ਬਲਦੇ ਬਲਤੇਜ ਪੰਨੂ ਨੂੰ ਵੀ ਇਸ ਸਮੇਂ ਪਾਸੇ ਕੀਤਾ ਗਿਆ, ਕਿਉਂਕਿ ਪਟਿਆਲੇ ਦੇ ਵਿੱਚ ਜਿਹੜਾ ਉਹਨਾਂ ਵੱਲੋਂ ਦਰਬਾਰ ਲਗਾਇਆ ਜਾਂਦਾ ਸੀਗਾ ਉਹ ਵੀ ਹੁਣ ਨਹੀਂ ਲਗਾਇਆ ਜਾ ਰਿਹਾ। ਦੋ ਹਫ਼ਤੇ ਹੋ ਗਿਆ ਤੇ ਉਹਨਾਂ ਵੱਲੋਂ ਅਗਾਊਂ ਨੋਟਿਸ ਦਿੱਤਾ ਜਾਂਦਾ ਰਿਹਾ। ਤੇ ਇੱਥੋਂ ਇਹ ਲੱਗਦਾ ਹੈ ਕਿ ਭਗਵੰਤ ਮਾਨ ਇਸ ਸਮੇਂ ਅਲੱਗ ਥਲੱਗ ਪੈ ਰਹੇ ਨੇ। ਤੇ ਇਸ ਤੋਂ ਇਲਾਵਾ ਜਿਹੜੇ ਖਾਸ ਤੌਰ ਤੇ ਲੀਡਰ ਨੇ, ਜਿਸ ਤਰੀਕੇ ਦੇ ਨਾਲ ਇਸ ਤਰ੍ਹਾਂ ਦੀ ਖਬਰਾਂ ਚੱਲ ਰਹੀਆਂ ਕਿ ਦੋ ਉਪ ਮੁੱਖ ਮੰਤਰੀ ਬਣਾਏ ਜਾ ਸਕਦੇ ਆ, ਤੇ ਜੇਕਰ ਦੋ ਉਪ ਮੁੱਖ ਮੰਤਰੀ ਬਣਾਏ ਜਾਣਗੇ ਉਹਨਾਂ ਤੋਂ ਇਸ ਤੋਂ ਵੀ ਹੇਠਲਾ ਕੰਮ ਲਿਆ ਜਾ ਸਕਦਾ, ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਵੇਂ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਦੇ ਪੈਰਾਂ ਦੇ ਵਿੱਚ ਡਿੱਗਦੇ ਸੀਗੇ, ਤੇ ਜਿਹੜੇ ਹੁਣ ਲੀਡਰ ਕੋਈ ਵੱਡਾ ਅਹੁਦਾ ਹਾਸਲ ਕਰਨਗੇ ਉਹ ਤਾਂ ਡੰਡੌਤ ਕਰਿਆ ਕਰਨਗੇ, ਕਿਉਂਕਿ ਜਿਹੜਾ ਇਸ ਸਮੇਂ ਅਰਵਿੰਦ ਕੇਜਰੀਵਾਲ ਹਿਟਲਰ ਬਾਜੀ ਜਿਹੜੇ ਹਿਟਲਰ ਦੀਆਂ ਨੀਤੀਆਂ ਦੇ ਉੱਤੇ ਚੱਲ ਰਹੇ ਨੇ, ਜਿਹੜਾ ਹਿਟਲਰ ਹਥਿਆਰ ਦੇ ਨਾਲ ਕੰਮ ਲੈਂਦਾ ਸੀਗਾ, ਤੇ ਇਸ ਲੋਕਤੰਤਰ ਦੇ ਵਿੱਚ ਉਹ ਬਿਨਾਂ ਹਥਿਆਰ ਤੋਂ ਆਪਣੇ ਲੀਡਰਾਂ ਨੂੰ ਕਾਬੂ ਕਰਦੇ ਨੇ। ਤੇ ਇਸ ਤਰੀਕੇ ਦੇ ਨਾਲ ਭਗਵੰਤ ਮਾਨ ਨੂੰ ਇਸ ਤਰ੍ਹਾਂ ਦੀ ਸ਼ਰਤਾਂ ਦੇ ਉੱਤੇ ਕੰਮ ਕਰਨਾ ਪਊਗਾ ਕਿ ਉਹ ਜਿਹੜਾ ਹੈਗਾ ਉਹਨਾਂ ਦੇ ਉੱਤੇ ਉਹਨਾਂ ਨੂੰ ਮੁੱਖ ਮੰਤਰੀ ਦਾ ਬਣਾ ਕੇ ਰੱਖਿਆ ਜਾਊਗਾ, ਪਰ ਹਰ ਕੰਮ ਉਹਨਾਂ ਨੂੰ ਦਿੱਲੀ ਤੋਂ ਪੁੱਛੇ ਬਗੈਰ ਨਹੀਂ ਉਹ ਕਰ ਸਕਿਆ ਕਰਨਗੇ। ਇਸੇ ਤਰੀਕੇ ਨਾਲ ਜੇਕਰ ਕੱਲ੍ਹ ਨੂੰ ਦੋ ਉਪ ਮੁੱਖ ਮੰਤਰੀ ਬਣਾਏ ਜਾਂਦੇ ਆ ਤਾਂ ਉਹਨਾਂ ਦਾ ਵੀ ਇਹੀ ਕੰਮ ਹੋਏਗਾ ਕਿ ਦਿੱਲੀ ਦੇ ਪੁੱਛੇ ਬਗੈਰ ਉਹ ਕੁਝ ਨਹੀਂ ਕਰਿਆ ਕਰਨਗੇ। ਤੇ ਇਸ ਗੱਲ ਦੇ ਉੱਤੇ ਕਾਫੀ ਜ਼ਿਆਦਾ ਪੰਜਾਬੀਆਂ ਦੇ ਵਿੱਚ ਨਿਰਾਸ਼ਾ ਹੈ, ਕਿਉਂਕਿ ਉਹਨਾਂ ਨੂੰ ਅਜਿਹਾ ਲੱਗਦਾ ਹੈ ਕਿ ਪੰਜਾਬੀਆਂ ਨੇ ਬਾਨਵੇਂ ਵਿਧਾਇਕ ਆਮ ਆਦਮੀ ਪਾਰਟੀ ਨੂੰ ਚੁਣ ਕੇ ਦਿੱਤੇ ਸੀਗੇ ਤਾਂ ਜੋ ਉਹ ਉਹਨਾਂ ਦੀ ਨੁਮਾਇੰਦਗੀ ਕਰ ਸਕਣ। ਅਫਸੋਸ ਦੀ ਗੱਲ ਇਹ ਹੈ ਕਿ ਦਿੱਲੀ ਦੀ ਟੀਮ ਨੇ ਜਾਂ ਦਿੱਲੀ ਜਿਹੜੀ ਹਾਈ ਕਮਾਨ ਨੇ, ਉਹਨਾਂ ਨੇ ਮਾਹੌਲ ਇਸ ਤਰ੍ਹਾਂ ਬਣਾ ਦਿੱਤਾ ਹੈ ਕਿ ਜਿਹੜੇ ਬਵੰਜਾ ਐਮ ਐਲ ਏ ਨੇ ਉਹਨਾਂ ਦਾ ਕੋਈ ਮਾਇਨਾ ਨਹੀਂ, ਕੋਈ ਅਰਥ ਨਹੀਂ, ਕੋਈ ਉਹਨਾਂ ਦਾ ਵਜੂਦ ਨਹੀਂ। ਸਿਰਫ ਜੇਕਰ ਵਜੂਦ ਹੈ ਅਰਵਿੰਦ ਕੇਜਰੀਵਾਲ ਦਾ ਹੈ ਜਾਂ ਦਿੱਲੀ ਦੀ ਟੀਮ ਦਾ ਹੈ, ਉਹਨਾਂ ਤੋਂ ਸਿਵਾਏ ਇੱਥੇ ਕੋਈ ਪੱਤਾ ਨਹੀਂ ਹਿਲ ਸਕਦਾ। ਇਸ ਦਾ ਜਵਾਬ ਪੰਜਾਬੀਆਂ ਨੇ ਦੇਣਾ ਹੈ ਕਿ ਪੰਜਾਬੀ ਇਹ ਸਭ ਕੁਝ ਬਰਦਾਸ਼ਤ ਕਰ ਸਕਣਗੇ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੂੰ ਹੈਕ ਕੀਤਾ ਜਾ ਰਿਹਾ ਹੈ ਉਸ ਨੂੰ ਬਰਦਾਸ਼ਤ ਕੀਤਾ ਜਾ ਸਕਦਾ ਹੈ? ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਇਸ ਸਵਾਲ ਦਾ ਜਵਾਬ ਪੰਜਾਬੀਆਂ ਨੇ ਦੇਣਾ ਹੈ। ਤੇ ਜੇਕਰ ਬੇਸ਼ੱਕ ਸਾਡੇ ਭਗਵੰਤ ਮਾਨ ਦੇ ਨਾਲ ਮਤਭੇਦ ਹੋ ਸਕਦੇ ਆ, ਪਰ ਭਗਵੰਤ ਮਾਨ ਦੇ ਨਾਲ ਹੁਣ ਜੋ ਕੁਝ ਹੋ ਰਿਹਾ ਹੈ ਉਹ ਬਰਦਾਸ਼ਤ ਕਰਨ ਵਾਲਾ ਨਹੀਂ ਹੈ। ਭਗਵੰਤ ਮਾਨ ਦੇ ਨਾਲ ਜੋ ਕੁਝ ਵੀ ਇਹ ਹੋ ਰਿਹਾ ਹੈ, ਇਹ ਇਸ ਗੱਲ ਕਰਕੇ ਵੀ ਹੋ ਰਿਹਾ ਹੈ ਕਿਉਂਕਿ ਉਹਨਾਂ ਨੇ ਦਿੱਲੀ ਦੇ ਕਹਿਣ ਦੇ ਉੱਤੇ ਪੰਜਾਬੀਆਂ ਨੂੰ ਟਿੱਚ ਸਮਝਿਆ ਤੇ ਅੱਜ ਹੁਣ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਨੇ ਜਿਹੇ ਜਿਹੇ ਭਗਵੰਤ ਮਾਨ ਨੇ ਸੁੱਚਾ ਸਿੰਘ ਛੋਟੇਪੁਰ ਦੇ ਲਈ ਬਣਾਏ, ਉਹਨਾਂ ਨੇ ਖਹਿਰਾ ਦੇ ਲਈ ਬਣਾਏ, ਹੋਰ ਬਹੁਤ ਸਾਰੇ ਲੀਡਰਾਂ ਦੇ ਨਾਲ ਲੀਡਰਾਂ ਦੇ ਲਈ ਇਹੋ ਜਿਹੇ ਹੀ ਹਾਲਾਤ ਬਣਾਏ ਸੀਗੇ ਕਿ ਉਹ ਪਾਰਟੀ ਤੱਕ ਛੱਡਣ ਲਈ ਤਿਆਰ ਹੋ ਗਏ ਸੀਗੇ। ਉਹੋ ਜਿਹੇ ਹਾਲਾਤ ਹੁਣ ਦਿੱਲੀ ਦੀ ਟੀਮ ਜਾਂ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਵਾਸਤੇ ਬਣਾ ਰਹੇ ਨੇ। ਇਸੇ ਗੱਲ ਕਰਕੇ ਕੋਈ ਹੁਣ ਭਗਵੰਤ ਮਾਨ ਦੇ ਹੱਕ ਵਿੱਚ ਹਾ ਦਾ ਨਾਰਾ ਨਹੀਂ ਮਾਰ ਰਿਹਾ, ਪਰ ਫਿਰ ਵੀ ਅਸੀਂ ਪੰਜਾਬੀ ਹੋਣ ਦੇ ਨਾਤੇ ਇਹ ਚਾਹੁੰਦੇ ਹਾਂ ਕਿ ਭਗਵੰਤ ਮਾਨ ਦੇ ਨਾਲ ਜੋ ਕੁਝ ਕੀਤਾ ਜਾ ਰਿਹਾ ਉਹ ਨਹੀਂ ਹੋਣਾ ਚਾਹੀਦਾ ਤੇ ਪੰਜਾਬੀਆਂ ਨੂੰ ਇਸ ਸਮੇਂ ਇਕਜੁੱਟ ਹੋ ਕੇ ਜਿਹੜਾ ਹੈਗਾ ਖਾਸ ਤੌਰ ਤੇ ਪੰਜਾਬ ਦੇ ਨਾਲ ਜਿਹੜੀ ਲੁੱਟ ਖਸੁੱਟ ਹੋਣ ਜਾ ਰਹੀ ਹੈ ਜਾਂ ਪੰਜਾਬ ਨੂੰ ਜਿਸ ਤਰੀਕੇ ਦੇ ਨਾਲ ਹੁਣ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ। ਇਹਦੇ ਲਈ ਇਸ ਦੇ ਨਾਲ ਮੈਨੂੰ ਦਰਸ਼ਨ ਸਿੰਘ ਦਰਸ਼ਕ ਨੂੰ YouTube channel Punjab Darshan ਦੇ ਉੱਤੇ ਜਿਹੜਾ ਇਹ ਅਸੀਂ ਪ੍ਰੋਗਰਾਮ ਪੇਸ਼ ਕੀਤਾ ਉਸ ਦੇ ਉਸ ਦੇ ਲਈ ਇੱਕ ਵਾਰ ਫੇਰ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਇਸ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ ਜ਼ਰੂਰ ਕਰੋ। ਇਹ ਸੀ ਅੱਜ ਦੀ ਰਿਪੋਰਟ। ਕੱਲ੍ਹ ਨੂੰ ਕਿਸੇ ਹੋਰ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਆਗਿਆ, ਸਤਿ ਸ੍ਰੀ ਅਕਾਲ। ਅਸੈਂਬਲੀ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਪੋਸਟ ਪੜ੍ਹ ਰਿਹਾ ਸੀ, ਜਿਸ ਦੇ ਵਿੱਚ ਉਹਨਾਂ ਨੇ ਇਸ ਗੱਲ ਦੇ ਉੱਤੇ ਇਤਰਾਜ਼ ਪ੍ਰਗਟ ਕੀਤਾ ਸੀਗਾ ਕਿ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਪਿਛਲੇ ਦਰਵਾਜ਼ਿਓਂ ਆਪਣੇ ਸਲਾਹਕਾਰ ਸਥਾਪਿਤ ਕਰ ਰਹੇ ਨੇ ਤੇ ਇੱਕ ਤਰ੍ਹਾਂ ਦਾ ਪੰਜਾਬ ਦਾ ਪ੍ਰਸ਼ਾਸਨ ਜਾਂ ਮੁੱਖ ਮੰਤਰੀ ਦਾ ਅਹੁਦੇ ਨੂੰ ਆਪਣੇ ਕੰਟਰੋਲ ਵਿੱਚ ਕਰਨਾ ਚਾਹ ਰਹੇ ਨੇ। ਇਸ ਸੰਬੰਧ ਵਿੱਚ ਉਹਨਾਂ ਦਾ ਜ਼ਿਕਰ ਵਿਭਵ ਕੁਮਾਰ ਵੱਲ ਸੀ ਤੇ ਇਸੇ ਤਰੀਕੇ ਦੇ ਨਾਲ ਹੌਲੀ-ਹੌਲੀ ਨਵੇਂ ਇੰਕਸ਼ਾਫ ਹੋ ਰਹੇ ਨੇ। ਉੱਥੋਂ ਇਹ ਵੀ ਪਤਾ ਲੱਗ ਰਿਹਾ ਹੈ ਕਿ ਇਸੇ ਤਰੀਕੇ ਦੇ ਨਾਲ ਵਿਜੇ ਨਾਇਰ ਨੂੰ ਵੀ ਪੰਜਾਬ ਦੇ ਵਿੱਚ ਭੇਜਿਆ ਜਾ ਰਿਹਾ ਹੈ ਤੇ ਉਸ ਨੂੰ ਕਿਸੇ ਅਹਿਮ ਅਹੁਦੇ ਉੱਤੇ ਬਿਠਾਇਆ ਜਾ ਰਿਹਾ ਹੈ। ਇਸ ਸਾਰੇ ਘਟਨਾਕ੍ਰਮ ਤੋਂ ਇਹੀ ਲੱਗ ਰਿਹਾ ਹੈ ਕਿ ਕਿਵੇਂ ਨਾ ਕਿਵੇਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਿਲਕੁਲ ਨਕਾਰਾ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਥਾਂ ਤੇ ਜਾਂ ਉਹਨਾਂ ਦੇ ਨਾਲ ਦਿੱਲੀ ਦੀ ਇੱਕ ਟੀਮ ਲਗਾਈ ਜਾ ਰਹੀ ਹੈ ਤੇ ਉਸ ਦਿੱਲੀ ਦੀ ਟੀਮ ਨੂੰ ਲਗਾ ਕੇ ਭਗਵੰਤ ਮਾਨ ਨੂੰ ਇੱਕ ਕਠਪੁਤਲੀ ਦੀ ਤਰ੍ਹਾਂ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਸੰਬੰਧ ਵਿੱਚ ਪੰਜਾਬੀਆਂ ਦਾ ਜੋ ਪ੍ਰਤੀਕਰਮ ਹੈ, ਉਹ ਕਾਫੀ ਤਿੱਖਾ ਹੈ। ਖਾਸ ਤੌਰ ਤੇ ਜਿਹੜੇ ਪੱਤਰਕਾਰ ਲੋਕ ਨੇ ਜਾਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਪਿਆਰ ਕਰਦੇ ਨੇ ਜਾਂ ਨਿਰਪੱਖ ਸੋਚ ਦੇ ਵਿਅਕਤੀ ਨੇ, ਉਹ ਇਹ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਇਹ ਜੋ ਕੁਝ ਹੋ ਰਿਹਾ ਹੈ, ਉਹ ਬਹੁਤ ਹੀ ਮੰਦਭਾਗਾ ਹੈ। ਉਹਦਾ ਕਾਰਨ ਇਹੀ ਹੈ ਕਿ arvindkejriwal, ਜੋ ਕਿ ਇਸ ਸਮੇਂ ਦਿੱਲੀ ਦੇ ਮੁੱਖ ਮੰਤਰੀ ਨਹੀਂ ਰਹੇ, ਪਰ ਉਹਨਾਂ ਨੇ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਲੜਨੀਆਂ ਨੇ। ਵਿਧਾਨ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਬਹੁਤ ਸਾਰਾ ਪੈਸਾ ਚਾਹੀਦਾ ਹੈ ਤੇ ਇਹ ਪੈਸਾ ਕਿੱਥੋਂ ਆ ਸਕਦਾ ਹੈ? ਉਹ ਸਿਰਫ ਤੇ ਸਿਰਫ ਪੰਜਾਬ ਵਿੱਚੋਂ ਹੀ ਆ ਸਕਦਾ ਹੈ। ਜਿੰਨੇ ਵੀ ਹੋਰ ਸਟੇਟ ਨੇ, ਉੱਥੇ ਉਹਨਾਂ ਨੇ ਬਥੇਰਾ ਜ਼ੋਰ ਲਗਾ ਕੇ ਦੇਖ ਲਿਆ, ਹਾਲੇ ਤੱਕ ਆਮ ਆਦਮੀ ਪਾਰਟੀ ਦੇ ਉੱਥੇ ਪੈਰ ਨਹੀਂ ਲੱਗੇ ਹੈਗੇ, ਚਾਹੇ ਗੁਜਰਾਤ ਹੋਵੇ, ਚਾਹੇ ਗੋਆ ਹੋਵੇ। ਇਸ ਤੋਂ ਪਹਿਲਾਂ ਜਿਹੜਾ ਹੈਗਾ ਲੋਕ ਸਭਾ ਚੋਣਾਂ ਤੋਂ ਪਹਿਲਾਂ ਤਿੰਨ ਪੰਜ ਸਟੇਟਾਂ ਦੇ ਵਿੱਚ ਚੋਣਾਂ ਹੋਈਆਂ ਸੀ ਤੇ ਪੰਜ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਨੋਟਾ ਨਾਲੋਂ ਵੀ ਘੱਟ ਵੋਟਾਂ ਮਿਲੀਆਂ ਸੀਗੀਆਂ। ਤੇ ਇੱਥੋਂ ਇਹ ਪਤਾ ਲੱਗ ਸਕਦਾ ਹੈ ਕਿ ਜਦੋਂ ਕਿਸੇ ਪਾਰਟੀ ਨੂੰ ਇੰਨੀਆਂ ਘੱਟ ਵੋਟਾਂ ਪ੍ਰਾਪਤ ਹੋਈਆਂ ਹੋਣ ਤਾਂ ਉਹ ਕਿਸ ਤਰੀਕੇ ਦੇ ਨਾਲ ਸਥਾਪਿਤ ਹੋ ਸਕਦੀ ਹੈ, ਕਿਵੇਂ ਫੰਡ ਇਕੱਠੇ ਕਰ ਸਕਦੀ ਹੈ ਤੇ ਉਹਨਾਂ ਫੰਡਾਂ ਨੂੰ ਕਿਸ ਤਰੀਕੇ ਦੇ ਨਾਲ ਚੋਣਾਂ ਵਿੱਚ ਇਸਤੇਮਾਲ ਕਰ ਸਕਦੀ ਹੈ। ਤੇ ਫੰਡਾਂ ਦੀ ਕਮੀ ਕਰਕੇ ਹੀ ਤਾਂ ਆਮ ਆਦਮੀ ਪਾਰਟੀ ਦੇ ਉੱਤੇ ਦੋਸ਼ ਲੱਗਿਆ ਕਿ ਉਸ ਨੇ ਦਿੱਲੀ ਦੀ ਐਕਸਾਈਜ਼ ਪਾਲਿਸੀ ਦੇ ਵਿੱਚ ਖਿਲਵਾੜ ਕੀਤਾ, ਵੱਡਾ ਫਰਾਡ ਕੀਤਾ ਹੈ ਤੇ ਉਹ ਪੈਸਾ ਗੋਆ ਦੇ ਵਿੱਚ ਖਰਚਿਆ ਗਿਆ। ਇਸੇ ਗੱਲ ਕਰਕੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਜੇ ਸਿੰਘ ਨੂੰ ਜੇਲ੍ਹ ਤੱਕ ਜਾਣਾ ਪਿਆ। ਹੁਣ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਮਸਾਂ ਰੱਬ ਰੱਬ ਕਰਕੇ ਬੇਲ ਪ੍ਰਾਪਤ ਹੋਈ ਹੈ ਤੇ ਉਹਨਾਂ ਨੇ ਹੁਣ ਇਹ ਵੀ ਐਲਾਨ ਕਰਤਾ ਕਿ ਅਸੀਂ ਲੋਕਾਂ ਦੀ ਅਦਾਲਤ ਵਿੱਚ ਜਾ ਕੇ ਇਨਸਾਫ ਲਵਾਂਗੇ, ਕਿਉਂਕਿ ਜਿਹੜੀ ਇਹ ਅਦਾਲਤੀ ਪ੍ਰਕਿਰਿਆ ਇਹ ਲੰਮੀ ਜਾ ਸਕਦੀ ਹੈ, ਇਹ ਪਤਾ ਨਹੀਂ ਇਸ ਦਾ ਇਨਸਾਫ ਕਦੋਂ ਹੁੰਦਾ ਹੈ। ਤੇ ਹੁਣ ਸਮੱਸਿਆ ਇਹ ਹੈ ਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਦੇ ਲੋਕ ਚਾਹੀਦੇ ਨੇ, ਕਠ ਹੋਰ ਜ਼ਿਆਦਾ ਕਠਪੁਤਲੀਆਂ ਚਾਹੀਦੀਆਂ ਨੇ ਜਿਹੜੇ ਵੱਧ ਤੋਂ ਵੱਧ ਪੈਸਾ ਇਕੱਠਾ ਕਰ ਸਕਣ ਤੇ ਉਹ ਪੈਸਾ ਇਕੱਠਾ ਕਰਕੇ ਅਰਵਿੰਦ ਕੇਜਰੀਵਾਲ ਨੂੰ ਦੇਣ ਤੇ ਅਰਵਿੰਦ ਕੇਜਰੀਵਾਲ ਪੰਜਾਬ ਆਪਣਾ ਦਿੱਲੀ ਦੀਆਂ ਚੋਣਾਂ ਦੇ ਵਿੱਚ ਇਹ ਪੈਸੇ ਦਾ ਇਸਤੇਮਾਲ ਕਰ ਸਕਣ। ਇਸ ਸਮੇਂ ਹਾਲਾਤ ਉੱਥੇ ਕਾਫੀ ਜ਼ਿਆਦਾ ਵਿਗੜੇ ਹੋਏ ਨੇ। ਵਿਗੜੇ ਕਹਿਣ ਤੋਂ ਭਾਵ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਉਹ ਗੱਲਬਾਤ ਨਹੀਂ ਰਹੀ ਜਿਹੜੀ ਕਿ ਪਹਿਲਾਂ ਹੁੰਦੀ ਸੀਗੀ। ਇਸ ਸਮੇਂ ਉੱਥੇ ਭਾਰਤੀ ਜਨਤਾ ਪਾਰਟੀ ਵੀ ਬਹੁਤ ਜ਼ਿਆਦਾ ਸਰਗਰਮ ਹੈ ਤੇ ਕਾਂਗਰਸ ਵੀ ਪੂਰੀ ਤਰ੍ਹਾਂ ਸਰਗਰਮ ਹੈ। ਤੇ ਜਿਹੜੇ ਜਿਹੜੇ ਲੋਕ ਪੰਜਾਬ ਦੇ ਵਿੱਚ ਲਗਾਏ ਜਾ ਰਹੇ ਨੇ, ਉਹਨਾਂ ਵਿੱਚੋਂ ਪ੍ਰਮੁੱਖ ਨਾਂ ਹੁਣ ਵਿਭਵ ਕੁਮਾਰ ਦਾ ਆ ਰਿਹਾ ਹੈ। ਵਿਭਵ ਕੁਮਾਰ ਕੌਣ ਹੈ? ਵਿਭਵ ਕੁਮਾਰ ਇੱਕ ਸਮੇਂ ਅਰਵਿੰਦ ਕੇਜਰੀਵਾਲ ਦਾ ਪੀਏ ਹੁੰਦਾ ਸੀਗਾ ਤੇ ਜਦੋਂ ਹੁਣ ਪਿੱਛੇ ਜਿਹੇ ਵਿਭਵ ਕੁਮਾਰ ਨੇ ਹੀ ਸਵਾਤੀ ਮਾਲੀਵਾਲ, ਜਿਹੜੀ ਕਿ ਰਾਜ ਸਭਾ ਦੀ ਮੈਂਬਰ ਹੈ ਤੇ ਅਰਵਿੰਦ ਕੇਜਰੀਵਾਲ ਦੇ ਨਾਲ ਉਸ ਦੀਆਂ ਬਹੁਤ ਜ਼ਿਆਦਾ ਨਜ਼ਦੀਕੀਆਂ ਸੀ, ਪੁਰਾਣੀ ਉਹਦੀ ਸਾਥੀ ਸੀਗੀ, ਜਦੋਂ ਉਹ ਅਰਵਿੰਦ ਕੇਜਰੀਵਾਲ ਦੇ ਘਰ ਗਈ ਸੀ ਤਾਂ ਉਸ ਦੀ ਕੁੱਟਮਾਰ ਕੀਤੀ ਗਈ ਸੀਗੀ ਤੇ ਇਸ ਕੁੱਟਮਾਰ ਤੋਂ ਬਾਅਦ ਇਹ ਵਿਭਵ ਕੁਮਾਰ ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਿਆ ਸੀਗਾ ਤੇ ਹੁਣ ਉਹ ਰਿਹਾ ਹੋ ਕੇ ਆਇਆ ਜ਼ਮਾਨਤ ਦੇ ਉੱਤੇ ਤੇ ਜ਼ਮਾਨਤ ਦੇ ਉੱਤੇ ਆਉਣ ਤੋਂ ਬਾਅਦ ਉਹ ਸਿਆਸੀ ਤੌਰ ਤੇ ਬੇਰੁਜ਼ਗਾਰ ਚੱਲ ਰਿਹਾ ਸੀ, ਕਿਉਂਕਿ ਅਰਵਿੰਦ ਕੇਜਰੀਵਾਲ ਖੁਦ ਇਸ ਸਮੇਂ ਬੇਰੁਜ਼ਗਾਰ ਨੇ, ਮੁੱਖ ਮੰਤਰੀ ਹੈ ਨਹੀਂਗੇ ਤੇ ਉਹਨਾਂ ਨੇ ਹੀ ਵਿਭਵ ਕੁਮਾਰ ਨੂੰ ਪੰਜਾਬ ਦੇ ਵਿੱਚ ਭੇਜਿਆ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਉਸ ਨੇ ਸ਼ਾਸਨ ਚਲਾਇਆ, ਉਸ ਦੀ ਨਜ਼ਦੀਕੀਆਂ ਦੀ ਕੁੱਟਮਾਰ ਕੀਤੀ ਹੈ, ਉਸੇ ਤਰੀਕੇ ਦੇ ਨਾਲ ਉਹ ਪੰਜਾਬ ਦੇ ਵਿੱਚ ਵੀ ਕਰ ਸਕਦਾ ਹੈ ਤੇ ਇਸ ਤਰ੍ਹਾਂ ਦੀ ਖੁੱਲ੍ਹ ਦਿੱਤੀ ਜਾ ਸਕਦੀ ਹੈ। ਉਸ ਤੋਂ ਬਾਅਦ ਵਿਜੇ ਨਾਇਰ ਦੀ ਗੱਲ ਕਰਦੇ ਹਾਂ। ਵਿਜੇ ਨਾਇਰ ਨਾਇਰ ਵੀ ਅਰਵਿੰਦ ਕੇਜਰੀਵਾਲ ਦਾ ਖਾਸਮ ਖਾਸ ਹੈ। ਇਸੇ ਗੱਲ ਕਰਕੇ ਜਿਹੜੀ ਐਕਸਾਈਜ਼ ਦੇ ਵਿੱਚ ਘਪਲੇਬਾਜ਼ੀ ਹੋਈ, ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਵੀ ਜੇਲ੍ਹ ਕੱਟੀ ਹੈ ਤੇ ਵਿਜੇ ਨਾਇਰ ਨੇ ਵੀ ਸਤਾਰਾਂ ਮਹੀਨਿਆਂ ਦੀ ਜੇਲ੍ਹ ਕੱਟੀ ਹੈ। ਉਹ ਮੀਡੀਆ ਦੇ ਨਾਲ ਜੁੜਿਆ ਹੋਇਆ। ਜਦੋਂ ਪੰਜਾਬ ਦੇ ਵਿੱਚ ਵੀਹ ਸੌ ਬਾਈ ਦੀਆਂ ਚੋਣਾਂ ਹੋਣੀਆਂ ਸੀਗੀਆਂ ਤਾਂ ਉਹ ਭਗਵੰਤ ਮਾਨ ਦੇ ਬੜਾ ਨਜ਼ਦੀਕ ਰਿਹਾ ਤੇ ਆਲੇ ਦੁਆਲੇ ਰਿਹਾ। ਤੇ ਇਸ ਤਰ੍ਹਾਂ ਦੀਆਂ ਹੁਣ ਇੱਕ ਖਬਰਾਂ ਇਹ ਆ ਰਹੀਆਂ ਨੇ ਕਿ ਵਿਜੇ ਨਾਇਰ ਨੇ ਹਮਦਰਦ ਜਿਹੜੇ ਬਰਜਿੰਦਰ ਸਿੰਘ।